ਸਾਬਕਾ DIG ਦੇ ਸਾਹਮਣੇ ਹੀ ਜਦੋਂ CBI ਦੇ ਅੱਗੇ ਤੋਤੇ ਵਾਂਗੂ ਕਿਰਸਾਨੂ ਬੋਲਣ ਲੱਗਾ ਤਾਂ ਉਸ ਦੇ ਵੱਲੋਂ ਵੱਡੇ ਭੇਤ ਖੁੱਲ ਗਏ, ਜਿਸ ਤੋਂ ਬਾਅਦ ਸਾਬਕਾ DIG ਦੀਆਂ ਮੁਸ਼ਕਲਾਂ ਲਗਾਤਾਰ ਵੱਧ ਗਈਆਂ ਤੇ ਹੈਰਾਨ ਹੋ ਗਏ ਕਿ ਆਖਰਕਾਰ ਜਿਹੜਾ ਵਿਅਕਤੀ ਮੇਰੇ ਕੋਲ ਆ ਕੇ ਮੇਰੀ ਗੱਲ ਮੰਨਦਾ ਸੀ, ਜਿਸ ਤਰੀਕੇ ਨਾਲ ਸੌਦੇ ਕਰਵਾਉਂਦਾ ਸੀ, ਅੱਜ ਉਹ ਸਾਰੇ ਅੰਦਰਲੇ ਭੇਤ ਕਿਵੇਂ ਖੋਲ ਰਿਹਾ ਹੈ। ਜਿਸ ਤੋਂ ਬਾਅਦ ਕਾਫੀ ਮੁਸ਼ਕਿਲਾਂ ਵੱਧ ਗਈਆਂ ਨੇ ਤਾਂ ਦੂਸਰੇ ਪਾਸੇ CBI ਦੇ ਹੱਥ ਹੋਰ ਵੀ ਵੱਡੇ ਸਬੂਤ ਲੱਗੇ ਨੇ, ਕਿਉਂਕਿ ਕਿਰਸਾਨੂ ਨੇ ਕੱਲੀ-ਕੱਲੀ ਗੱਲ ਸਭ ਦੇ ਸਾਹਮਣੇ ਰੱਖ ਦਿੱਤੀ ਹੈ, ਕੱਲੇ-ਕੱਲੇ ਸਵਾਲ ਦਾ ਜਵਾਬ ਦਿੱਤਾ ਤੇ DIG ਨੂੰ ਹੱਥਾਂ ਪੈਰਾਂ ਦੀ ਪੈ ਗਈ। ਦਰਅਸਲ CBI ਦੇ ਵੱਲੋਂ ਰਿਮਾਂਡ ਮੰਗਿਆ ਗਿਆ ਸੀ। ਪਹਿਲਾਂ ਕਿਰਸਾਨੂ ਤੋਂ ਪੁੱਛਗਿੱਛ ਕੀਤੀ ਗਈ, ਸਵਾਲ ਜਵਾਬ ਕੀਤੇ ਗਏ, ਤਾਂ ਫਿਰ ਕਿਹਾ ਜਾ ਰਿਹਾ ਸੀ ਕਿ CBI ਦੇ ਵੱਲੋਂ DIG ਦਾ ਰਿਮਾਂਡ ਨਹੀਂ ਲਿਆ ਜਾ ਰਿਹਾ, ਪਰ ਜਿਸ ਤੋਂ ਬਾਅਦ ਉਹਨਾਂ ਨੇ ਉਸ ਦਾ ਵੀ ਰਿਮਾਂਡ ਲਿਆ ਤੇ ਰਿਮਾਂਡ ਮਿਲਦੇ ਸਾਰ ਹੀ ਵੱਡੇ ਖੁਲਾਸੇ ਕਰ ਦਿੱਤੇ। ਤਮਾਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸ ਤਰੀਕੇ ਨਾਲ ਕਿਰਸਾਨੂ ਨੂੰ ਅਤੇ ਸਾਬਕਾ DIG ਨੂੰ ਆਮਣੋ ਸਾਹਮਣੇ ਬਿਠਾਇਆ ਗਿਆ ਤੇ ਪਹਿਲਾਂ ਇੱਕ ਸਵਾਲ ਇੱਕ ਤੋਂ ਪੁੱਛਿਆ ਗਿਆ, ਫਿਰ ਉਸ ਸਵਾਲ ਦਾ ਜਵਾਬ ਦੂਸਰੇ ਤੋਂ ਵੀ ਲਿਆ ਗਿਆ। ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਕਿਰਸਾਨੂ ਤੋਤੇ ਵਾਂਗੂ ਫਟਾਫਟ ਬੋਲਣ ਲੱਗ ਜਾਂਦਾ ਹੈ ਕਿ ਕਿਸ ਤਰੀਕੇ ਨਾਲ ਉਸਦੇ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਸਾਰੇ ਵਪਾਰੀਆਂ ਦੀ ਜਿਹੜੀ ਜਾਣਕਾਰੀ ਹੈ, ਜਿੰਨੇ ਉਹਨਾਂ ਦੇ ਖਿਲਾਫ ਕੇਸ ਸਨ, ਜਿੰਨੇ ਰੌਲਾ ਰੱਪਾ ਸੀ, ਸਾਰੀ ਦੀ ਸਾਰੀ ਜਾਣਕਾਰੀ ਸਾਬਕਾ DIG Bhullar ਨੂੰ ਉਸਦੇ ਵੱਲੋਂ ਦਿੱਤੀ ਜਾਂਦੀ ਸੀ। ਵਿਚੋਲੇ ਦਾ ਕੰਮ ਕਰਦਾ ਸੀ। ਫਿਰ ਉਸ ਤੋਂ ਬਾਅਦ DIG ਦੇ ਵੱਲੋਂ ਉਹਨਾਂ ਵਪਾਰੀਆਂ ਨੂੰ ਧਮਕਾਇਆ ਜਾਂਦਾ ਸੀ, ਡਰਾਇਆ ਜਾਂਦਾ ਸੀ ਤੇ ਫਿਰ ਪੈਸੇ ਦੀ ਵਸੂਲੀ ਕੀਤੀ ਜਾਂਦੀ ਸੀ ਤੇ ਉਸ ਨੂੰ ਕਮਿਸ਼ਨ ਮਿਲਦੀ ਸੀ। ਇਸ ਕਰਕੇ ਕਿਰਸਾਨੂ ਨੂੰ ਵਿਚੋਲਾ ਕਿਹਾ ਗਿਆ ਕਿ ਪਹਿਲਾਂ ਉਸ ਦੇ ਵੱਲੋਂ ਗਾਹਕ ਲੱਭੇ ਜਾਂਦੇ ਸੀ ਕਿ ਕਿਸ ਦੇ ਉੱਤੇ ਪਰਚਾ ਹੈ, ਕਿਸ ਦਾ ਕੋਈ ਰੌਲਾ ਚੱਲ ਰਿਹਾ ਹੈ। ਉਸ ਕੇਸ ਨੂੰ ਨਿਪਟਾਉਣ ਤੋਂ ਬਾਅਦ ਸਾਬਕਾ DIG ਕੋਲ ਜਾਂਦਾ ਸੀ, DIG ਨਾਲ ਗੱਲਬਾਤ ਕਰਦਾ ਸੀ, ਫਿਰ ਉਹਨਾਂ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਡਰਾਵੇ ਦਿੱਤੇ ਜਾਂਦੇ ਸੀ ਤੇ ਆਖਰਕਾਰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀ ਗੱਲ ਸਾਹਮਣੇ ਆਉਂਦੀ ਸੀ। ਮਾਮਲਾ ਤੈਅ ਹੁੰਦਾ ਸੀ ਲੱਖਾਂ ਰੁਪਇਆਂ ਦੇ ਵਿੱਚ, ਪਰ ਆਖਰਕਾਰ ਇੱਕ ਵਪਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ CBI ਨੂੰ ਮੰਡੀ ਗੋਬਿੰਦਗੜ੍ਹ ਦੇ ਵਪਾਰੀ ਆਕਾਸ਼ ਬੱਟਾ ਦੇ ਵੱਲੋਂ, ਤੇ ਉਸ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ ਲਗਾਤਾਰ ਵੱਧ ਜਾਂਦੀਆਂ ਨੇ। CBI ਰੰਗੇ ਹੱਥੀਂ ਗ੍ਰਿਫਤਾਰ ਕਰ ਲੈਂਦੀ ਹੈ, ਰਿਮਾਂਡ ਤੇ ਲੈਂਦੀ ਹੈ ਤੇ ਆਖਰਕਾਰ ਹੁਣ ਕੱਲਾ ਕੱਲਾ ਭੇਤ ਵਿਚੋਲਾ ਖੋਲ ਰਿਹਾ ਹੈ, ਜਿਸ ਨੂੰ ਸਾਰੀਆਂ ਅੰਦਰਲੀਆਂ ਗੱਲਾਂ ਪਤਾ ਨੇ। ਤੇ ਹੁਣ ਤਾਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਮੁਤਾਬਕ ਕਿ ਸਿਰਫ DIG ਨਹੀਂ ਬਲਕਿ ਹੋਰ ਵੀ ਜਿਹੜੇ ਅਧਿਕਾਰੀ ਨੇ, ਚਾਹੇ ਆਈਪੀਐਸ ਅਧਿਕਾਰੀ ਹੋਣ ਜਾਂ ਏਆਈਐਸ ਅਧਿਕਾਰੀ ਹੋਣ, ਉਹਨਾਂ ਦੇ ਉੱਤੇ ਵੀ ਤਲਵਾਰ ਲਟਕ ਰਹੀ ਹੈ, ਕਿਉਂਕਿ ਕਿਰਸਾਨੂ ਦੀ ਡਾਇਰੀ ਦੇ ਵਿੱਚੋਂ ਅੱਠ ਅਜਿਹੇ ਪੁਲਿਸ ਅਧਿਕਾਰੀਆਂ ਦੇ ਸੰਪਰਕ ਨੰਬਰ ਮਿਲੇ ਨੇ ਤੇ ਨਾਲ ਹੀ ਸਾਬਕਾ ਡੀਆਈਜੀ ਦੀ ਚੈਟ ਬਰਾਮਦ ਕੀਤੀ ਗਈ ਹੈ, ਉਹਨਾਂ ਦਾ ਫੋਨ ਚੈੱਕ ਕੀਤਾ ਗਿਆ, ਨੰਬਰਾਂ ਦੀ ਲਿਸਟ ਕੱਢੀ ਗਈ ਹੈ ਕਿ ਕਿਹੜੇ-ਕਿਹੜੇ ਉਹਨਾਂ ਦੇ ਨਾਲ ਇਸ ਲੈਣ ਦੇਣ ਦੇ ਵਿੱਚ ਸ਼ਾਮਿਲ ਸਨ। ਸਿਰਫ ਇਹ ਇੱਕ ਕੇਸ ਦੀ ਗੱਲ ਨਹੀਂ ਹੈ, ਇਸ ਤੋਂ ਬਾਅਦ ਪਰਤਾਂ ਦਰ ਪਰਤਾਂ ਖੁੱਲਣਗੀਆਂ, ਉਹਨਾਂ ਪਰਤਾਂ ਦਾ ਵੀ ਸੱਚ ਸਾਹਮਣੇ ਆਵੇਗਾ ਜਿਹੜਾ ਕਾਲਾ ਚਿੱਠਾ ਭ੍ਰਸ਼ਟਾਚਾਰ ਦਾ ਇਹਨਾਂ ਦੇ ਵੱਲੋਂ ਫੈਲਾਇਆ ਜਾ ਰਿਹਾ ਸੀ। ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਵੀ ਸਵਾਲਾਂ ਦੀ ਪੁੱਛਗਿੱਛ ਕੀਤੀ ਜਾਵੇਗੀ। ਸੋਮਵਾਰ ਨੂੰ ਸੁਣਵਾਈ ਹੋਣੀ ਹੈ ਮਾਮਲੇ ਦੀ, ਤਾਂ ਉਸ ਤੋਂ ਬਾਅਦ ਹੋਰ ਵੀ ਮੁਸ਼ਕਿਲਾਂ ਸਾਬਕਾ ਡੀਆਈਜੀ ਦੀਆਂ ਲਗਾਤਾਰ ਵਧਣਗੀਆਂ, ਕਿਉਂਕਿ ਜਿਹੜੀ ਸਭ ਤੋਂ ਵੱਡੀ ਖਬਰ ਉਹ ਇਹੀ ਹੈ ਕਿ CBI ਦੇ ਵੱਲੋਂ ਵਿਚੋਲੇ ਕਿਰਸਾਨੂ ਨੂੰ ਸਰਕਾਰੀ ਗਵਾਹ ਬਣਾਇਆ ਜਾ ਸਕਦਾ ਹੈ, ਸਰਕਾਰੀ ਗਵਾਹ ਬਣਾ ਕੇ ਉਸ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਤਾਂ ਜੋ ਸਾਬਕਾ ਡੀਆਈਜੀ ਦੀਆਂ ਜਿਹੜੀਆਂ ਹੋਰ ਵੀ ਅੰਦਰਲੀਆਂ ਗੱਲਾਂ ਨੇ, ਅੰਦਰਲੇ ਰਾਜ਼ ਨੇ, ਉਹ ਵੀ ਸਭ ਨੂੰ ਪਤਾ ਲੱਗ ਸਕਣ ਤੇ ਨਾਲ ਹੀ ਇਹ ਖੁਲਾਸਾ ਹੋ ਸਕੇ ਕਿ ਆਖਰਕਾਰ ਇਸ ਸਰਗਨਾ ਦੇ ਵਿੱਚ ਕੌਣ-ਕੌਣ ਸ਼ਾਮਿਲ ਸੀ, ਕਿਹੜੇ ਅਧਿਕਾਰੀ ਨੇ, ਕਿੰਨੇ ਲੰਬੇ ਸਮੇਂ ਤੋਂ ਇਹ ਕਾਲਾ ਧੰਦਾ ਚੱਲ ਰਿਹਾ ਸੀ, ਕਿੰਨੇ ਲੰਬੇ ਸਮੇਂ ਤੋਂ ਵੱਡੇ ਅਧਿਕਾਰੀਆਂ ਦੇ ਹੱਥ ਵੀ ਇਸ ਭ੍ਰਸ਼ਟਾਚਾਰ ਦੇ ਪੈਸੇ ਨਾਲ ਰੰਗੇ ਹੋਏ ਨੇ ਤੇ ਕਿਸ ਤਰੀਕੇ ਨਾਲ ਗ੍ਰਹਿ ਮੰਤਰੀ ਗ੍ਰਹਿ ਮੰਤਰਾਲੇ ਦੇ ਉੱਤੇ ਸਵਾਲ ਉੱਠੇ ਸਨ, ਵਿਰੋਧੀਆਂ ਨੇ ਸਰਕਾਰ ਨੂੰ ਲੰਬੇ ਹੱਥੀ ਲਿਆ ਸੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਨਾਂ ਦੇਰੀ ਕੀਤੇ ਹੋਏ ਹੀ ਸਸਪੈਂਡ ਕਰਨ ਦੇ ਆਦੇਸ਼ ਦੇ ਦਿੱਤੇ ਸਨ। ਪਰ ਹੁਣ ਤਾਂ ਗੱਲ ਹੋਰ ਵੀ ਅੱਗੇ ਵਧਦੀ ਜਾਂਦੀ ਹੈ, ਜਿਸ ਤਰੀਕੇ ਨਾਲ ਕਿਰਸਾਨੂ ਆਪਣਾ ਭੇਤ ਖੋਲ ਰਿਹਾ, ਕੱਲੀ ਕੱਲੀ ਗੱਲ ਬੋਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਹਲੇ ਤਾਂ ਰਿਮਾਂਡ ਦੇ ਦਿਨ ਹੋਰ ਵੀ ਬਾਕੀ ਨੇ ਤੇ ਸੋਮਵਾਰ ਨੂੰ ਜੇਕਰ ਵਿਜੀਲੈਂਸ ਨੂੰ ਰਿਮਾਂਡ ਮਿਲ ਜਾਂਦਾ ਹੈ ਤਾਂ ਹੋਰ ਵੀ ਪਰਤਾਂ ਖੁੱਲਣਗੀਆਂ, ਹੋਰ ਵੀ ਜਿਹੜੇ ਰਾਜ਼ ਸਭ ਦੇ ਸਾਹਮਣੇ ਆਣਗੇ ਤੇ ਸਭ ਦੀ ਨਜ਼ਰ ਇਸੇ ਖਬਰ ਤੇ ਬਣੀ ਹੋਈ ਹੈ ਕਿ ਆਖਰਕਾਰ ਇੰਨੇ ਘੱਟ ਸਮੇਂ ਦੇ ਵਿੱਚ ਕਰੋੜਾਂ ਦੀ ਜਾਇਦਾਦ, ਲਗਜ਼ਰੀ ਘੜੀਆਂ, ਬ੍ਰਾਂਡਡ ਸ਼ਰਾਬ ਤੇ ਸੋਨਾ ਕਿਸ ਤਰੀਕੇ ਨਾਲ ਇਕੱਠਾ ਕਰ ਲਿਆ, ਜਦਕਿ ਸਾਬਕਾ ਡੀਆਈਜੀ ਦੇ ਵਕੀਲਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਰਾ ਜਿਹੜਾ ਸਮਾਨ ਹੈ, ਜਾਇਦਾਦ ਹੈ, ਉਹਨਾਂ ਦੀ ਜੱਦੀ ਹੈ, ਉਹਨਾਂ ਦੀ ਸਰਵਿਸ ਤੋਂ ਪਹਿਲਾਂ ਦੀ ਹੈ, ਉਹਨਾਂ ਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ, ਕੋਈ ਭ੍ਰਸ਼ਟਾਚਾਰ ਨਾਲ ਲੈਣਾ ਦੇਣਾ ਨਹੀਂ ਹੈ। ਪਰ ਉਸ ਤੋਂ ਬਾਅਦ ਵੀ CBI ਦੇ ਵੱਲੋਂ ਤਾਂ ਕੱਲੇ-ਕੱਲੇ ਰਾਜ਼ ਖੋਲੇ ਜਾਣਗੇ, ਕੱਲੀ-ਕੱਲੀ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ, ਹਰ ਇੱਕ ਅਧਿਕਾਰੀ ਤੋਂ ਪੁੱਛਗਿੱਛ ਹੋਵੇਗੀ ਜਿਨ੍ਹਾਂ ਤੇ ਵੀ ਉਹਨਾਂ ਨੂੰ ਸ਼ੱਕ ਹੋਵੇਗਾ। ਪਰ ਅਹਿਮ ਸਵਾਲ ਹੈ ਕਿ ਹੁਣ ਕਿਰਸਾਨੂ ਤਾਂ ਜ਼ਰੂਰ ਬੋਲਣ ਲੱਗਿਆ, ਤਾਂ ਸਾਬਕਾ ਡੀਆਈਜੀ ਕਦੋਂ ਬੋਲਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।